ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਡੇ YouTube channel fashion boutique cloth house ਤੇ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਡੇ ਵੀ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਜੀ। ਇਹ ਆਪਣੀ ਏਕੇ ਟੈਕਸ ਦੀ ਪ੍ਰਿੰਸ ਕਲੈਕਸ਼ਨ ਹੈ ਜੀ, ਸ਼ੰਕਰ ਬ੍ਰਾਂਡ ਦੀ। ਇਹਦੇ 'ਚ ਨਾ ਤਾਂ ਜ਼ਿਆਦਾ ਡਾਰਕ ਕਲਰ ਨੇ, ਨਾ ਜ਼ਿਆਦਾ ਲਾਈਟ ਕਲਰ ਜੀ, ਮਲਟੀ ਜਿਹੇ ਕਲਰ ਨੇ। ਕਲਰਾਂ ਦੀ ਬਹੁਤ ਸੋਹਣੀ ਸ਼ੇਡ ਹੈ ਜੀ। ਤੇ ਉਹ ਦੱਸੀ, ਇਹਦੇ ਵਿੱਚ ਆਪਣੇ ਕੋਲ ਦੋ ਕਲਰ ਹੈ ਜੀ। ਇਹ ਆਪਣਾ ਗ੍ਰੇ ਜਿਹਾ ਕਲਰ ਹੈ ਜੀ। ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਓਨਲੀ ਸਾਢੇ ਸੱਤ ਸੌ ਜੀ। ਵਧੀਆ ਬ੍ਰਾਂਡ ਦਾ ਮਾਲ ਹੈ ਆਪਣੇ ਕੋਲ ਜੀ। ਤੁਸੀਂ ਮੋਹਰ ਵੇਖ ਸਕਦੇ ਹੋ, ਸ਼ੰਕਰ ਪ੍ਰਿੰਟ ਡਿਜੀਟਲ ਕਲੈਕਸ਼ਨ ਜੀ। ਸ਼ੰਕਰ ਬ੍ਰਾਂਡ ਦਾ ਕੱਪੜਾ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ। ਇਹ ਆਪਣੇ ਦੋਨੋਂ ਸੂਟ ਆਲ ਓਵਰ ਨੇ ਜੀ। ਪੰਜ ਮੀਟਰ ਇਹਨਾਂ ਦੀ ਕੱਟ ਰਹਿਣ ਵਾਲੀ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਮੈਚਿੰਗ ਸੂਟ ਜੀ। ਇਹ ਆਪਣਾ ਪ੍ਰਿੰਸੈਸ ਕਲੈਕਸ਼ਨਸ ਏਕੇ ਟੈਕਸ ਚ ਜੀ, ਟੈਵੀ ਕਾਟਨ ਦਾ ਕੱਪੜਾ ਜੀ। ਇਹ ਆਪਣਾ ਲਾਈਟ ਜਾਂ ਪਰਪਲ ਕਲਰ ਹੈ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਮੋਟੇ ਮੋਟੇ ਫਲਾਵਰਸ ਦਾ ਪ੍ਰਿੰਟ ਹੈ ਜੀ। ਥੋੜਾ ਥੋੜਾ ਵਿੱਚ ਬਰੀਕ ਫਲਾਵਰਸ ਦਾ ਪ੍ਰਿੰਟ ਵੀ ਹੈ ਜੀ। ਇਹਨਾਂ ਦੀ ਬਾਟਮ ਤੇ ਵੀ ਪ੍ਰਿੰਟ ਹੈ ਜੀ, ਲਾਈਟ ਜਾਂ ਪ੍ਰਿੰਟ ਹੈ ਬਾਟਮ ਤੇ ਜੰਪਰ ਨਾਲ ਦਾ ਜੀ। ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਓਨਲੀ ਸਾਢੇ ਸੱਤ ਸੌ ਜੀ। ਇਹ ਆਪਣੇ ਬਿਨਾਂ ਦੁਪੱਟਿਆਂ ਵਾਲੇ ਸੂਟ ਨੇ ਜੀ। ਜੇ ਤੁਸੀਂ ਆਪਣੇ ਟੈਵੀ ਕਾਟਨ ਨਾਲ ਦੁਪੱਟੇ ਲੈਣੇ ਨੇ ਜੀ, ਟੈਵੀ ਦੇ ਦੁਪੱਟੇ ਮਿਲ ਜਾਣਗੇ। ਡਾਈ ਕਰਵਾ ਕੇ ਆਪਾਂ ਇਹਨਾਂ ਨਾਲ ਲਾ ਸਕਦੇ ਹਾਂ ਜੀ। ਆਪਣੇ ਕੋਲ ਦੁਪੱਟੇ ਵੀ ਟੈਵੀ ਦੇ ਅਵੇਲੇਬਲ ਹੈ ਜੀ। ਇਹ ਆਪਣੇ ਟੈਵੀ ਦੇ ਦੁਪੱਟੇ ਨੇ ਜੀ। ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਓਨਲੀ ਸਾਢੇ ਤਿੰਨ ਸੌ ਜੀ। ਇਹ ਆਪਾਂ ਡਾਈ ਕਰਾ ਕੇ ਸੂਟਾਂ ਨਾਲ ਲਾ ਸਕਦੇ ਹਾਂ। ਇਹ ਵੀ ਤੁਹਾਨੂੰ ਆਪਣੇ ਕੋਲ ਮਿਲ ਜਾਣਗੇ ਜੀ, ਅਵੇਲੇਬਲ ਹੈ ਆਪਣੇ ਕੋਲ ਜੀ। ਇਹਦੇ 'ਚ ਆਪਣੇ ਕੋਲ ਇੱਕ ਪਿਸਤਾ ਕਲਰ ਹੈ ਜੀ। ਇਹ ਆਪਣਾ ਡਾਰਕ ਜਾਂ ਪਿਸਤਾ ਕਲਰ ਹੈ ਜੀ। ਹੋ ਸਕਦਾ ਥੋੜਾ ਜਿਹਾ ਵੀਡੀਓ 'ਚ ਲਾਈਟ ਆਉਂਦਾ ਹੋਵੇ। ਇਹਦੇ ਜੈਂਪਰ ਦਾ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਬਾਟਮ 'ਚ ਵੀ ਪ੍ਰਿੰਟ ਹੈ ਇਹਦੇ 'ਚ। ਇਹਦਾ ਪ੍ਰਾਈਸ ਵੀ ਰਹਿਣ ਵਾਲਾ ਓਨਲੀ ਸਾਢੇ ਸੱਤ ਸੌ ਜੀ। ਇਹਦੇ ਨਾਲ ਇਹਦੇ ਆਪਣੇ ਕੋਲ ਦੋ ਸੂਟ, ਦੋ ਪੀਸ ਨੇ ਜੀ ਆਹ ਸੂਟ 'ਚ। ਆਹ ਕਲਰ, ਇਸ ਰੰਗ 'ਚ ਆਪਣੇ ਕੋਲ ਦੋ ਸੂਟ ਨੇ ਜੀ, ਸੇਮ ਇੱਕੋ ਜਿਹੇ ਕਲਰ ਦੇ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਾਡੇ ਨੀਚੇ ਦਿੱਤੇ ਨੰਬਰ ਤੇ ਸਾਨੂੰ ਸਕਰੀਨਸ਼ਾਟ ਭੇਜ ਕੇ WhatsApp ਤੇ ਸੈਂਡ ਕਰ ਸਕਦੇ ਹੋ ਜੀ। ਇੰਨੀ ਕਲਰ ਹੈ ਜੀ।
ਬਹੁਤ ਸੋਹਣਾ ਪ੍ਰਿੰਟ ਹੈ, ਮੋਟਾ ਮੋਟਾ ਫਲਾਵਰਸ ਦਾ ਕਮੀਜ਼ 'ਚ ਜੀ। ਇਹਦੇ 'ਚ ਵੀ ਆਪਣੇ ਕੋਲ ਸੇਮ ਦੋ ਸੂਟ ਨੇ ਇੱਕੋ ਜਿਹੇ ਜੀ। ਇਹਦਾ ਵੀ ਪ੍ਰਾਈਸ ਸਾਢੇ ਸੱਤ ਸੌ ਰਹਿਣ ਵਾਲਾ ਜੀ। ਸਕਿਨ ਜਾਂ ਕਲਰ ਹੈ ਇਹ ਆਪਣਾ। ਕਿ ਕੱਟਦੀ ਦੁਬਾਰਾ ਬੋਲਾਂ। ਇਹ ਆਪਣਾ ਪਿੰਕ ਕਲਰ ਹੈ ਜੀ, ਇਹਦੀ ਬਾਟਮ 'ਚ ਪ੍ਰਿੰਟ ਹੈ। ਇਹ ਆਪਣਾ ਕਮੀਜ਼ ਹੈ ਜੀ, ਇਹਦੇ ਕਮੀਜ਼ ਦੇ ਵਿੱਚ ਪੱਤੀਆਂ ਦਾ ਪ੍ਰਿੰਟ ਹੈ ਜੀ। ਇਹਦੇ ਵਿੱਚ ਆਪਣੇ ਕੋਲ ਦੋ ਹੋਰ ਕਲਰ ਨੇ ਜੀ। ਇਹ ਆਪਣਾ ਮਸਟਰਡ ਜਿਹਾ ਕਲਰ ਹੈ ਜੀ, ਤੁਹਾਨੂੰ ਖੋਲ ਕੇ ਵਿਖਾ ਦਿੰਦੇ ਆ। ਇਹ ਆਪਣਾ ਮਸਟਰਡ ਜਿਹਾ ਕਲਰ ਹੈ। ਇਹ ਆਪਣਾ ਡਾਰਕ ਜਾਂ ਮਹਿੰਦੀਆ ਮਸਟਰਡ ਜਿਹਾ ਕਲਰ ਹੈ ਜੀ। ਹੋ ਸਕਦਾ ਵੀਡੀਓ 'ਚ ਥੋੜ੍ਹਾ ਜਿਹਾ ਲਾਈਟ ਆਉਂਦਾ ਹੋਵੇ। ਬਹੁਤ ਪਿਆਰਾ ਸਟੱਫ ਹੈ ਜੀ, ਬਹੁਤ ਵਧੀਆ ਕਲਰ ਹੈ। ਇਹਦਾ ਪ੍ਰਾਈਸ ਵੀ ਰਹਿਣ ਵਾਲਾ ਓਨਲੀ ਸਾਢੇ ਸੱਤ ਸੌ ਜੀ। ਇਹਦੇ ਵਿੱਚ ਆਪਣੇ ਕੋਲ ਇੱਕ ਹੋਰ ਕਲਰ ਹੈ ਜੀ। ਇਹ ਆਪਣਾ ਮਹਿਰੂਨ ਜਿਹਾ ਕਲਰ ਹੈ ਜੀ, ਲਾਈਟ ਮਹਿਰੂਨ ਜਿਹਾ। ਇਹਦੀ ਬਾਟਮ 'ਚ ਪ੍ਰਿੰਟ ਹੈ ਬਹੁਤ ਸੋਹਣਾ ਜੀ। ਇਹ ਆਪਣੀ ਕਮੀਜ਼ ਹੈ ਜੀ, ਇਹਦੇ ਵਿੱਚ ਵੀ ਪੱਤੀਆਂ ਦਾ ਪ੍ਰਿੰਟ ਹੈ ਜੀ। ਇਹਦਾ ਪ੍ਰਾਈਸ ਵੀ ਰਹਿਣ ਵਾਲਾ ਓਨਲੀ ਸਾਢੇ ਸੱਤ ਸੌ ਜੀ। ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।